ਜੇ ਨੋਟਿਸ ਚਾਹੀਦਾ ਫਿਰ ਨੋਟਿਸ ਮੈਂ ਆਪ ਆ ਜਾਂਦਾ। ਹਾਂ, 10 ਮਿੰਟ 'ਚ 10 ਮਿੰਟ ਜੋ ਵੀ ਕਰਨਾ ਇਹਦਾ। ਚੱਲ ਚੱਲੀਏ ਯਾਰ, ਨੋਟਿਸ ਦੇ ਕੇ ਆਈਏ ਉਹਨੂੰ।
ਫ਼ਿਲਮ ਲੱਗੀ ਸੀ ਜਿਹੜੀ Dastaan-E-Sirhind ਬੰਦ ਕਰਵਾਈ ਗਈ ਹੈ, ਕੀ ਇਹ ਪੂਰਾ ਮਾਮਲਾ?
ਹਾਂਜੀ, ਵਾਹਿਗੁਰੂ ਖਾਲਸਾ ਜੀ ਫਤਿਹ ਜੀ। ਪਹਿਲਾਂ ਇੱਦਾਂ ਜੀ ਵੀ ਪਤਾ ਹੀ ਹੈ ਤੁਹਾਨੂੰ ਵੀ ਫਿਲਮ ਜਿਹੜੀ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੀ ਆ ਕਿਹਾ ਗਿਆ ਸੀ ਕਿ ਫਿਲਮ ਨਹੀਂ ਲੱਗਣੀ। ਵੈਸੇ ਵੀ ਸਿੱਖ ਸਿਧਾਂਤਾਂ ਅਨੁਸਾਰ ਜਿਹੜਾ ਵਾ ਇਹੋ ਜਿਹੀਆਂ ਫਿਲਮਾਂ ਬਣ ਰਹੀਆਂ ਨੇ ਜੋ ਕਿ ਸਾਡੇ ਸਿਧਾਂਤਾਂ ਦੇ ਵਿਰੁੱਧ, ਮਰਿਆਦਾ ਦੇ ਵਿਰੁੱਧ ਆ। ਸਾਹਿਬਜ਼ਾਦਿਆਂ ਦਾ ਰੋਲ ਕੋਈ ਮਨੁੱਖ ਨਹੀਂ ਕਰ ਸਕਦਾ, ਸਾਹਿਬਜ਼ਾਦਿਆਂ ਦਾ ਛੱਡੋ ਕਿਸੇ ਸ਼ਹੀਦ ਸਿੰਘ ਦਾ ਨਹੀਂ ਕਰ ਸਕਦਾ। ਉਹ ਸਾਡੇ ਵਾਸਤੇ ਰੁਤਬਾ ਕੀ ਆ ਸਾਹਿਬਜ਼ਾਦਿਆਂ ਦਾ ਆਪਾਂ ਨੂੰ ਪਤਾ ਹੀ ਆ ਸਾਰਿਆਂ ਨੂੰ, ਹੈ ਨਾ। ਪਰ ਉਹਦੇ ਬਾਵਜੂਦ ਵੀ ਇਹਨਾਂ ਲੋਕਾਂ ਦੇ ਵੱਲੋਂ ਬਾਰ-ਬਾਰ ਇਹ ਪ੍ਰਵੋਕੇਸ਼ਨ ਕੀਤੀ ਜਾਂਦੀ ਆ ਪੈਸਿਆਂ ਦੀ ਖਾਤਰ, ਚੰਦ ਛਿੱਲੜਾਂ ਦੀ ਖਾਤਰ, ਜਾਂ ਪਤਾ ਨਹੀਂ ਕਿਹੜੀ ਗੱਲੋਂ ਹਰ ਵਾਰ ਸਿੱਖਾਂ ਦੇ ਉਹ ਜਿਵੇਂ ਜ਼ਖਮਾਂ 'ਤੇ ਲੂਣ ਪਾਉਣ ਵਾਲੀ ਗੱਲ ਆ ਕੀਤਾ ਜਾਂਦਾ। ਅਤੇ ਫਿਰ ਵੀ ਫਿਲਮ ਜਿਹੜੀ ਆ ਦੁਬਾਰਾ ਇੱਥੇ ਲੱਗੀ ਆ, ਜਦ ਕਿ ਸ਼੍ਰੋਮਣੀ ਕਮੇਟੀ ਵੱਲੋਂ ਤਾਕੀਦ ਕੀਤੀ ਗਈ ਆ, ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਜਾਰੀ ਆ ਵੀ ਕਿਸੇ ਵੀ ਮਨੁੱਖ ਜਿਹੜਾ ਕੋਈ ਰੋਲ ਨਹੀਂ ਕਰ ਸਕਦਾ। ਇਸ ਫਿਲਮ ਦੇ ਵਿੱਚ ਸ਼ਰੇਆਮ ਜਿਹੜਾ ਵਾ ਉਹ ਰੋਲ ਕਰਵਾਏ ਗਏ ਨੇ ਮਨੁੱਖੀ ਜਾਮੇ ਦੇ ਵੱਲੋਂ, ਬੰਦਿਆਂ ਦੇ ਵੱਲੋਂ, ਅਤੇ ਉਹ ਫਿਲਮਾਂ ਇੱਥੇ ਬਣਾ ਕੇ ਇਸ ਫਿਲਮ 'ਚ ਲਾ ਕੇ ਅਤੇ ਸ਼ਹੀਦਾਂ ਦੇ ਕਿਰਦਾਰ ਨੂੰ ਜਿਹੜਾ ਉਹ ਨੀਵਾਂ ਵਿਖਾਇਆ ਜਾਂਦਾ। ਸਾਨੂੰ ਇਹੋ ਜਿਹੇ ਪ੍ਰਚਾਰ ਦੀ ਲੋੜ ਨਹੀਂ ਹੈਗੀ। ਪ੍ਰਚਾਰ ਗੁਰੂ ਸਾਹਿਬ ਦੀ ਕਿਰਪਾ ਨਾਲ ਸਿੱਖ ਕੌਮ ਕਰਨ ਵਾਸਤੇ ਸਮਰੱਥ ਆ। ਪ੍ਰਚਾਰ ਅਸੀਂ ਕਰ ਲਾਂਗੇ, ਅਸੀਂ ਦੱਸ ਲਾਂਗੇ ਆਪਣੀ ਪੀੜ੍ਹੀ ਨੂੰ ਸਾਡੇ ਸ਼ਹੀਦ ਕੌਣ ਨੇ, ਸਾਡੇ ਸਾਹਿਬਜ਼ਾਦੇ ਕੌਣ ਨੇ। ਸਾਨੂੰ ਐਨੀਮੇਟਡ ਕਾਰਟੂਨ ਬਣਾ ਕੇ ਜਿਹੜਾ ਉਹ ਮਨਜ਼ੂਰ ਨਹੀਂ ਹੈਗਾ।
ਜੀ, ਤਾਂ ਹੁਣ ਇੱਥੇ ਪਹੁੰਚੇ ਜੇ, ਕੀ ਗੱਲਬਾਤ ਹੋਈ ਹੈ?
ਗੱਲਬਾਤ ਉਹੀ ਵੀ ਇਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਆ ਵੀ ਅੱਜ ਜਿਵੇਂ ਆਪਾਂ ਦੇਖਿਆ ਵਾ ਅਖਬਾਰਾਂ 'ਚ ਵੀ ਆਇਆ, ਤੁਹਾਡੇ ਮੀਡੀਆ ਦੇ ਵਿੱਚ ਸਾਰਿਆਂ ਦੇ ਤੁਸੀਂ ਬਿਆਨ ਲਾਏ ਹੋਏ ਨੇ, ਐਸਜੀਪੀਸੀ ਦੇ ਪ੍ਰਧਾਨ ਦਾ ਵੀ ਲਾਏ ਹੋਣੇ ਆ, ਜਥੇਦਾਰ ਦਾ ਵੀ ਲਾਇਆ ਹੋਣਾ। ਪਤਾ ਹੋਣ ਦੇ ਬਾਵਜੂਦ ਵੀ ਇਹਨਾਂ ਦੇ ਵੱਲੋਂ ਫਿਲਮ ਲਾਈ ਸੀ ਇੱਥੇ। ਹੁਣ ਇੱਥੇ ਪਹੁੰਚ ਕੇ ਇਹਨਾਂ ਬੰਦਿਆਂ ਨੂੰ ਸਮਝਾਇਆ ਵੀ ਸ਼ੋਅ ਇਹਨੂੰ ਬੰਦ ਕਰੋ, ਬਾਅਦ 'ਚ ਡਾਂਗ ਫੇਰਾਂਗੇ, ਉਹਦਾ ਕੀ ਫਾਇਦਾ ਹੋਣਾ ਤੁਹਾਨੂੰ? ਇਹ ਤਾਂ ਫਰਜ਼ ਇਹਨਾਂ ਦਾ ਬਣਦਾ ਨਾ ਵੀ ਜਦੋਂ ਬੈਨ ਕੀਤੀ ਹੋਈ ਚੀਜ਼ ਆ, ਸਾਰੇ Punjab 'ਚ ਪਤਾ, ਫਿਰ ਇਹਨਾਂ ਨੂੰ ਲਾਉਣ ਦਾ ਕੀ ਮਤਲਬ ਬਣਦਾ ਸੀਗਾ? ਸ਼ਰਾਰਤੀ ਆ ਨਾ ਜਾਣ ਕੇ।
ਹੁਣ ਤੁਹਾਡੇ ਵੱਲੋਂ ਬੰਦ ਕਰਾ ਦਿੱਤੀ ਗਈ?
ਬਿਲਕੁਲ ਕਰਵਾਤੀ, ਇਹਨਾਂ ਨੂੰ ਕਹਿ ਤਾ ਬੰਦੇ ਪੁੱਤਾਂ ਨੂੰ ਬੰਦ ਕਰ ਦੇਣਗੇ, ਠੀਕ ਹੈ, ਨਹੀਂ ਬੰਦ ਕਰਵਾਈ ਜਾਊਗੀ, ਇਹ ਤਾਂ ਕਰਵਾਈ ਦੇਣੀ ਹੈ।
मेरा नाम रवि चौहान है जी।
ਇੱਥੇ ਜਿਹੜੀ ਫਿਲਮ ਬੈਨ
ऐसा है सर, हम ऑथराइज नहीं है कुछ भी स्टेटमेंट्स के लिए। आपने बात करनी है सर से बात करो, हम ऑथोराइज नहीं है सर।
ਕਿਹੜਾ ਸਰ ਹੈ ਤੁਹਾਡਾ? ਬੁਲਾਓ ਸਰ ਕਿਹੜਾ?
बाकी फिल्म को बंद कर दिया गया है, पोस्टर हटा दी गई है।
नहीं सर, आपसे बात कीजिए। हम सर आगे हैं, इन्होंने इंस्ट्रक्शंस दी है, उसके हिसाब से हम आगे अपना बात करके इसको हटवा देंगे सर, बात कर।
ਫਿਲਹਾਲ ਦੀ ਘੜੀ ਫਿਲਮ ਚੱਲ ਰਹੀ ਹੈ ਅੰਦਰ ਜਾਂ ਕੀ ਹੈ?
नहीं सर, अभी जो भी शोज हैं हमारे वो चेक करके हम अपनी इन्फॉर्मेशन पास ऑन करेंगे, क्योंकि गुड़गांव से चलते हैं
ਕਿੰਨੇ ਵਜੇ ਸ਼ੋਅ ਇਹਨਾਂ ਦਾ?
ਜੀ, ਬੁਕਿੰਗ ਹੈ ਇਸ ਫਿਲਮ ਦੀ ਇੱਥੇ?
और बाकी फिर उस हिसाब से देखेंगे। बुकिंग है नहीं सर, इतनी ज़्यादा कुछ चल नहीं रहा है सर।
ਨਹੀਂ, ਕਿਤਨੀ ਹੈ?
2 ਵਜੇ ਸ਼ੋਅ ਤੁਹਾਡਾ ਚੱਲਣਾ ਹੈ, 2 ਵਜੇ ਤੇ ਸ਼ੋਅ ਚੱਲਦਾ ਪੁੱਤ ਇਹੋ ਜਿਹਾ 2 ਵਜੇ ਵਾਲਾ
ਇੱਕ ਦੋ ਕੁਝ ਬੁਕਿੰਗ ਹੈ?
शो बंद पड़ा।
बंद है सर हमारे पास।
ਉੱਥੇ ਲਿਖਿਆ ਆ ਰਿਹਾ ਤੁਹਾਡਾ ਮੈਸੇਜ ਹੈ। ਤੇ ਜੇ ਨੋਟਿਸ ਚਾਹੀਦਾ ਫਿਰ ਨੋਟਿਸ ਮੈਂ ਆਪ ਆ ਜਾਂਦਾ।
ਹਾਂ, 10 ਮਿੰਟ 'ਚ 10 ਮਿੰਟ ਜੋ ਵੀ ਕਰਨਾ ਇਹਦਾ। ਚੱਲ ਚੱਲੀ ਯਾਰ, ਨੋਟਿਸ ਦੇ ਕੇ ਆਈ ਉਹਨੂੰ।
ਫ਼ਿਲਮ ਲੱਗੀ ਸੀ ਜਿਹੜੀ Dastaan-E-Sirhind ਬੰਦ ਕਰਵਾਈ ਗਈ ਹੈ, ਕੀ ਇਹ ਪੂਰਾ ਮਾਮਲਾ?
ਹਾਂਜੀ, ਵਾਹਿਗੁਰੂ ਖਾਲਸਾ ਜੀ ਫਤਿਹ ਜੀ। ਪਹਿਲਾਂ ਇਦਾਂ ਜੀ ਵੀ ਪਤਾ ਹੀ ਹੈ ਤੁਹਾਨੂੰ ਵੀ ਫ਼ਿਲਮ ਜਿਹੜੀ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੀ ਆ ਕਿਹਾ ਗਿਆ ਸੀ ਕਿ ਫ਼ਿਲਮ ਨਹੀਂ ਲੱਗਣੀ। ਵੈਸੇ ਵੀ ਸਿੱਖ ਸਿਧਾਂਤਾਂ ਅਨੁਸਾਰ ਜਿਹੜਾ ਵਾ ਇਹੋ ਜਿਹੀਆਂ ਫਿਲਮਾਂ ਬਣ ਰਹੀਆਂ ਨੇ ਜੋ ਕਿ ਸਾਡੇ ਸਿਧਾਂਤਾਂ ਦੇ ਵਿਰੁੱਧ, ਮਰਿਆਦਾ ਦੇ ਵਿਰੁੱਧ ਆ। ਸਾਹਿਬਜ਼ਾਦਿਆਂ ਦਾ ਰੋਲ ਕੋਈ ਮਨੁੱਖ ਨਹੀਂ ਕਰ ਸਕਦਾ, ਸਾਹਿਬਜ਼ਾਦਿਆਂ ਦਾ ਛੱਡੋ ਕਿਸੇ ਸ਼ਹੀਦ ਸਿੰਘ ਦਾ ਨਹੀਂ ਕਰ ਸਕਦਾ। ਉਹ ਸਾਡੇ ਵਾਸਤੇ ਰੁਤਬਾ ਕੀ ਆ ਸਾਹਿਬਜ਼ਾਦਿਆਂ ਦਾ ਆਪਾਂ ਨੂੰ ਪਤਾ ਹੀ ਆ ਸਾਰਿਆਂ ਨੂੰ, ਹੈ ਨਾ। ਪਰ ਉਹਦੇ ਬਾਵਜੂਦ ਵੀ ਇਹਨਾਂ ਲੋਕਾਂ ਦੇ ਵੱਲੋਂ ਬਾਰ-ਬਾਰ ਇਹ ਪ੍ਰਵੋਕੇਸ਼ਨ ਕੀਤੀ ਜਾਂਦੀ ਆ ਪੈਸਿਆਂ ਦੀ ਖਾਤਰ, ਚੰਦ ਛਿੱਲੜਾਂ ਦੀ ਖਾਤਰ, ਜਾਂ ਪਤਾ ਨਹੀਂ ਕਿਹੜੀ ਗੱਲੋਂ ਹਰ ਵਾਰ ਸਿੱਖਾਂ ਦੇ ਉਹ ਜਿਵੇਂ ਜ਼ਖਮਾਂ 'ਤੇ ਲੂਣ ਪਾਉਣ ਵਾਲੀ ਗੱਲ ਆ ਕੀਤਾ ਜਾਂਦਾ। ਤੇ ਫਿਰ ਵੀ ਫ਼ਿਲਮ ਜਿਹੜੀ ਆ ਦੁਬਾਰਾ ਇੱਥੇ ਲੱਗੀ ਆ, ਜਦ ਕਿ ਸ਼੍ਰੋਮਣੀ ਕਮੇਟੀ ਵੱਲੋਂ ਤਾਕੀਦ ਕੀਤੀ ਗਈ ਆ, ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਜਾਰੀ ਆ ਵੀ ਕਿਸੇ ਵੀ ਮਨੁੱਖ ਜਿਹੜਾ ਕੋਈ ਰੋਲ ਨਹੀਂ ਕਰ ਸਕਦਾ। ਇਸ ਫ਼ਿਲਮ ਦੇ ਵਿੱਚ ਸ਼ਰੇਆਮ ਜਿਹੜਾ ਵਾ ਉਹ ਰੋਲ ਕਰਵਾਏ ਗਏ ਨੇ ਮਨੁੱਖੀ ਜਾਮੇ ਦੇ ਵੱਲੋਂ, ਬੰਦਿਆਂ ਦੇ ਵੱਲੋਂ, ਤੇ ਉਹ ਫਿਲਮਾਂ ਇੱਥੇ ਬਣਾ ਕੇ, ਇਸ ਫ਼ਿਲਮ 'ਚ ਲਾ ਕੇ ਤੇ ਸ਼ਹੀਦਾਂ ਦੇ ਕਿਰਦਾਰ ਨੂੰ ਜਿਹੜਾ ਉਹ ਨੀਵਾਂ ਵਿਖਾਇਆ ਜਾਂਦਾ। ਸਾਨੂੰ ਇਹੋ ਜਿਹੇ ਪ੍ਰਚਾਰ ਦੀ ਲੋੜ ਨਹੀਂ ਹੈਗੀ। ਪ੍ਰਚਾਰ ਗੁਰੂ ਸਾਹਿਬ ਦੀ ਕਿਰਪਾ ਨਾਲ ਸਿੱਖ ਕੌਮ ਕਰਨ ਵਾਸਤੇ ਸਮਰੱਥ ਆ। ਪ੍ਰਚਾਰ ਅਸੀਂ ਕਰ ਲਾਂਗੇ, ਅਸੀਂ ਦੱਸ ਲਾਂਗੇ ਆਪਣੀ ਪੀੜ੍ਹੀ ਨੂੰ ਸਾਡੇ ਸ਼ਹੀਦ ਕੌਣ ਨੇ, ਸਾਡੇ ਸਾਹਿਬਜ਼ਾਦੇ ਕੌਣ ਨੇ। ਸਾਨੂੰ ਐਨੀਮੇਟਡ ਕਾਰਟੂਨ ਬਣਾ ਕੇ ਜਿਹੜਾ ਉਹ ਮਨਜ਼ੂਰ ਨਹੀਂ ਹੈਗਾ।
ਜੀ, ਤਾਂ ਹੁਣ ਇੱਥੇ ਪਹੁੰਚੇ ਜੇ, ਕੀ ਗੱਲ?